ਸੋਚੇ ਜਿਲ੍ਹਾ ਫਤਿਹਗੜ ਸਾਹਿਬ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੜ੍ਹਤਾਂ ਮੰਕੜੀ ਆ ਤੇ ਸ਼੍ਰੋਮਣੀ ਕਾਲ ਦੇ ਅਗਵਾਈ ਕਰ ਰੇ ਸ਼੍ਰੋਮਣੀ ਕਾਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਰੀ ਦੀ ਅਗਵਾਈ ਦੇ ਵਿੱਚ ਕੰਮ ਕਰਨ ਲਈ ਸਾਰੀ ਜਿਹੜੀ ਜਥੇਬੰਦੀ ਆ ਉਹ ਤਿਆਰ ਬਰ ਤਿਆਰ ਆ ਕਿ ਜਿਹੜੇ ਆਗੂ ਪਾਰਟੀ ਨੂੰ ਖਰਾਬ ਕਰਨ ਲਈ ਪਾਰਟੀ ਦੀ ਪਿੱਠੇ ਛੂਹਾ ਮਾਰ बार-बार ਮਾਰਦੇ ਨੇ ਬੁੱਕਲ 'ਚ ਰਹਿ ਕੇ ਸੱਪ ਮਾਰ ਸੱਪ ਡੰਗ ਮਾਰਦੇ ਨੇ ਉਹਨਾਂ ਦਾ ਖਾਸ ਧਿਆਨ ਕਰਿਆ ਜਾਵੇ ਤੇ ਉਹਨਾਂ ਨੂੰ ਪਾਰਟੀ ਦੇ ਵਿੱਚ ਦੁਬਾਰਾ ਉਹਨਾਂ ਕੁਰਸੀਆਂ ਦੇ ਨਾਂ ਬਿਠਾਇਆ ਜਾਵੇ ਇਹ ਜ਼ਰੂਰਤ ਬਣ ਕੇ ਬੇਨਤੀ ਆ ਸਾਰਿਆਂ ਨੂੰ ਪਾਰਟੀ ਤੁਹਾਡੇ ਨਾਲ ਆ ਜਥੇਬੰਦੀ ਤੁਹਾਡੇ ਨਾਲ ਆ ਵਰਕਰ ਤੁਹਾਡੇ ਨਾਲ ਆ ਕਾਡਰ ਸਾਰਾ ਤੁਹਾਡੇ ਨਾਲ ਆ ਪਰ ਜਿਹੜੇ ਆਗੂ ਪਾਰਟੀ ਨੂੰ ਕਮਜ਼ੋਰ ਕਰਨ ਦੀ ਪਾਰਟੀ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਆ ਉਹਦੇ ਬਣਦੀ ਕਾਰਵਾਈ ਵੈਗੁਰਜੀ ਖਾਲਸਾ ਵੈਗੁਰਜੀ ਕੀ ਫਤੇ ਜ਼ਿਲ੍ਹਾ ਜਥਾ ਸ਼੍ਰੋਮਣੀ ਕਾਲਜਲ ਫਤੇਗੜ ਸਾਹਿਬ ਦੋਨੋਂ ਜ਼ਿਲ੍ਹਾ ਪ੍ਰਧਾਨ ਸਹਿਬਾਨ ਦਿਹਾਤੀ ਤੇ ਸ਼ਹਿਰੀ ਉਹਨਾਂ ਦੀ ਗਾਇਜ ਦੇ ਵਿੱਚ ਸਮੁੱਚੇ ਜ਼ਿਲ੍ਹੇ ਦੀ ਤਿੰਨੋਂ ਹਲਕਿਆਂ ਦੀ ਮੀਟਿੰਗ ਹੋਈ ਜਿੱਦੇ ਚ ਤਿੰਨੋਂ ਹਲਕਾਚਾਰ ਸਹਿਬਾਨ ਯੂਥ ਦੇ ਸਾਰੇ ਜਿਲ੍ਹਾ ਪ੍ਰਧਾਨ ਅਹੁਦੇਦਾਰ ਸਹਿਬਾਨ ਐਜੀਪੀਸੀ ਮੈਂਬਰ ਸਹਿਬਾਨ ਸਾਰੀ ਜਥੇਬੰਦੀ ਵੱਖ-ਵੱਖ ਬਿੰਗਾ ਦੇ ਪ੍ਰਧਾਨ ਸਹਿਬਾਨ ਅਹੁਦੇਦਾਰ ਸਹਿਬਾਨ ਇਕੱਠੇ ਹੋਏ ਨੇ ਜਿਦੇ ਵਿੱਚ ਮਤੇ ਪਾਏ ਗਏ ਨੇ ਇੱਕ ਤਾਂ ਮਤਾ ਇਹ ਆ ਕਿ ਸੋਚੇ ਜਿਲ੍ਹਾ ਫਤਿਹਗੜ੍ਹ ਸਾਹਿਬ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚਟਾਨਮਾਂ ਖੜੀ ਆ ਤੇ ਸ਼੍ਰੋਮਣੀ ਕਾਲਦਲ ਦੀ ਅਗਵਾਈ ਕਰ ਰੇ ਸ਼੍ਰੋਮਣੀ ਕਾਲਦਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਰੀ ਦੀ ਅਗਵਾਈ ਦੇ ਵਿੱਚ ਕੰਮ ਕਰਨ ਲਈ ਸਾਰੀ ਜਿਹੜੀ ਜਥੇਬੰਦੀ ਆ ਉਹ ਤਿਆਰ ਬਰ ਤਿਆਰ ਆ ਦੂਜਾ ਮਤਾਂ ਜਿਹੜਾ ਪਾਇਆ ਗਿਆ ਇਹ ਜਥੇਬੰਦੀ ਵੱਲੋਂ ਖਾਸ ਤੌਰ ਤੇ ਰੋਸ਼ ਪ੍ਰਗਟ ਕਰਿਆ ਗਿਆ ਕਿ ਜਿਹੜੇ ਆਗੂ ਪਾਰਟੀ ਨੂੰ ਖਰਾਬ ਕਰਨ ਲਈ ਪਾਰਟੀ ਦੀ ਪਿੱਠੇ ਛੁਰਾ ਮਾਰ बार-बार ਮਾਰਦੇ ਨੇ ਬੁੱਕਲ ਜਿਹੜੇ ਕਿ ਸੱਪ ਮਾਰ ਸੱਪ ਡੰਗ ਮਾਰਦੇ ਨੇ ਉਹਨਾਂ ਦਾ ਖਾਸ ਧਿਆਨ ਕਰਿਆ ਜਾਵੇ ਤੇ ਉਹਨਾਂ ਨੂੰ ਪਾਰਟੀ ਦੇ ਵਿੱਚ ਦੁਬਾਰਾ ਉਹਨਾਂ ਕੁਰਸੀਆਂ ਦੇ ਨਾਂ ਬਿਠਾਇਆ ਜਾਵੇ ਇਹ ਜ਼ਰੂਰਤ ਬਣ ਕੇ ਬੇਨਤੀ ਹੈ ਸਾਰਿਆਂ ਨੂੰ ਕਿਉਂਕਿ ਸਾਰੀ ਜਥੇਬੰਦੀ ਅੱਜ ਪਾਰਟੀ ਦੇ ਨਾਲ ਹੈ ਇਹ ਆਗੂ ਆਉਂਦੇ ਨੇ ਆ ਕੇ ਫੇਰ ਕਿਤਨਾ ਕਿਤੇ ਪਾਰਟੀ ਨੂੰ ਖਰਾਬ ਕਰਦੇ ਨੇ ਸੋ ਇਸ ਲਈ ਜਥੇਬੰਦੀ ਦੀ ਇਹ ਹੀ ਬੇਨਤੀ ਆ ਪ੍ਰਧਾਨ ਸਾਹਿਬ ਨੂੰ ਕਿ ਪਾਰਟੀ ਤੁਹਾਡੇ ਨਾਲ ਆ ਜਥੇਬੰਦੀ ਤੁਹਾਡੇ ਨਾਲ ਆ ਵਰਕਰ ਤੁਹਾਡੇ ਨਾਲ ਆ ਕਾਡਰ ਸਾਰਾ ਤੁਹਾਡੇ ਨਾਲ ਆ ਪਰ ਜਿਹੜੇ ਆਗੂ ਪਾਰਟੀ ਨੂੰ ਕਮਜ਼ੋਰ ਕਰਨ ਦੀ ਪਾਰਟੀ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਆ ਉਹਦੇ ਬੰਦੀ ਕਾਰਵਾਈ ਕੋ ਸ਼ਹੀਦਾ ਦੀ ਧਰਤੀ ਫਤਿਹਗੜ੍ਹ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੇ ਦੀ ਜਥੇਬੰਦੀ ਦੀ ਮੀਟਿੰਗ ਹੋਈ ਹੈ ਜਿਹਦੇ ਵਿੱਚ ਤਿੰਨੇ ਹਲਕਿਆਂ ਨੇ ਸ਼ਮੂਲੀਅਤ ਕੀਤੀ ਔਰ ਸੀਨੀਅਰ ਵਰਕਰ ਜਿੰਨੇ ਵੀ ਪਾਰਟੀ ਦੇ ਆ ਉਹਨਾਂ ਨੇ ਸ਼ਮੂਲੀਅਤ ਕੀਤੀ ਆ ਔਰ ਸਾਰਸ ਸੁਖਵੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਕਾਦੀਦਲ ਜਿਨ੍ਹਾਂ ਦੇ ਵਿੱਚ ਇਹ ਇੱਕ ਕੌਨਫੀਡੈਂਸ ਪ੍ਰਗਟ ਕੀਤਾ ਵੀ ਉਹ ਪਾਰਟੀ ਦੇ ਪ੍ਰਧਾਨ ਨੇ ਤੇ ਪ੍ਰਧਾਨ ਹੀ ਰਹਿਣਗੇ ਇਹ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਡਾ ਜ਼ਿਲ੍ਹਾ ਅੱਜ ਮੇਰਾ ਖਿਆਲ ਪੰਜਾਬ 'ਚ ਪਹਿਲਾ ਜ਼ਿਲ੍ਹਾ ਹੈ ਜਿਹਦੇ ਹਿਸਾਬ ਨਾਲ ਮਤਾ ਪਾ ਕੇ ਪਾਰਟੀ ਪ੍ਰਧਾਨ ਦਾ ਜਿਹੜਾ ਹੌਸਲਾ ਹੈ ਹੋਰ ਬਲੰਦ ਕੀਤਾ ਕਿਉਂਕਿ ਪਾਰਟੀ ਪ੍ਰਧਾਨ ਸਾਹਿਬ ਸੁਖਵੀਰ ਸਿੰਘ ਬਾਦਲ ਇੱਕ ਜਰਨਲ ਨੇ ਔਰ ਇੱਕੋ ਜਨੈਲ ਦੀ ਤਰ੍ਹਾਂ ਪਾਰਟੀ ਦੀ ਅਗਵਾਈ ਕਰ ਰਹੇ ਨੇ ਕਈ ਕਵੀਆਂ ਪੇਸ਼ੀਆਂ ਕਈ ਉਤਰਾ ਚੜਾ ਕਈ ਕਿਸਮ ਦੀਆਂ ਨੇਹਰੀਆਂ ਚੱਲੀਆਂ ਪਰ ਉਹ ਸਖਸ਼ ਕਦੀ ਡੋਲੇ ਨਹੀਂ ਔਰ ਨਾ ਹੀ ਡੋਲਣਗੇ ਸੋ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਆ ਐਸੇ ਤਰੀਕੇ ਨਾਲ ਚੜ੍ਹਦੀ ਕਲਾ ਵਿੱਚ ਰਹਿਣ ਕਿ ਫਤਿਹ ਸੋ ਅੱਜ ਜਿਲ੍ਹਾ ਫਤਿਹਗੜ ਸਾਹਿਬ ਦੇ ਸਮੂਹ ਤੇ ਹਲਕਾ ਜਾਰ ਮੈਂਬਰਸ ਦੀ ਪੀਸੀ ਸਭਾਾਂ ਸੁਮਿੱਕੀਆਂ ਜਥੇਬੰਦੀਆਂ ਵੱਲੋਂ ਅੱਜ ਇਹ ਮਤਾ ਪਾਇਆ ਪਾਇਆ ਗਿਆ ਮਤਾ ਪੇਸ਼ ਕੀਤਾ ਗਿਆ ਪਾਇਆ ਗਿਆ ਕਿ ਜੋ ਪੰਥ ਵਿਰੋਧੀ ਪਾਰਟੀ ਵਿਰੋਧੀਆਂ ਗਨੀਵੀਦੀ ਕਰ ਰਹੇ ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਤੇ ਜਿਹੜੇ ਸਮੁੱਚਾ ਪੰਥ ਸਾਰੇ ਹਲਕਾ ਜ਼ਿਲ੍ਹਾ ਪ੍ਰਧਾਨ ਹਲਕਾ ਚਾਰ ਨੰਬਰ ਵਰਕਿੰਗ ਕਮੇਟੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਸ਼੍ਰੋਮਣੀ ਕਾਲੀਵਾਲ ਨਾਲ ਸ਼੍ਰੋਮਣੀ ਕਾਲੀਵਾਲ ਦੇ ਪ੍ਰਧਾਨ ਸਾਹਿਬ ਦੇ ਡਟ ਕੇ ਖੜਾ ਤੇ ਉਹਨਾਂ ਨੇ ਮਤਾ ਪਾ ਕੇ ਸਮੁੱਚਾ ਜ਼ਿਲ੍ਹਾ ਦਾ ਸਰਬੀਸੀਲ ਬਾਲ ਦੇ ਪੱੜਤੇ ਖੜਾ ਤੋਂ ਇਸ ਕਰਕੇ ਮੈਂ ਸਮਝਦਾ ਕਿ ਅੱਜ ਪੰਜਾਬ ਦੇ ਵਿੱਚ ਲਗਾਤਾਰ ਮੀਡੀਆ ਦੌੜ ਚੱਲ ਰਿਹਾ ਵੱਖ-ਵੱਖ ਵਿੰਗਾ ਦੇ ਵੱਖ-ਵੱਖ ਆਦੇਬ ਸਹਿਬਾਨ ਦਾ ਸੁਖਬੀਰ ਸਿੰਘ ਬਾਲ ਦੇ ਨਾਲ ਖੜੇ ਨੇ ਤੇ ਜਿਹੜੇ ਸ਼ਰੋਮਣੀ ਕਾਲੀਯਲ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ ਲੋਕ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੁੰਦੇ ਆ ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਪੰਥਵਰੋਧੀ ਗੱਲਾਂ ਸੀ ਇਹ ਭਾਜੀਪੀ ਦੀ ਸ਼ਹਿਦੇ ਉੱਪਰ ਦੇਖੋ ਆਰਸੇ ਦੀ ਸ਼ਹਿਦੇ ਉੱਪਰ ਬੰਦੀ ਸਿੰਘਾਂ ਦੀ ਰਿਹਾਈ ਨੂੰ ਗੱਲ ਕਰੀਏ ਐਮਐਸਪੀ ਦੀ ਗੱਲ ਕਰੀਏ ਗੁਰੂ ਘਰਾਂ ਦੀ ਦਖਲਦਾਰੀ ਦੀ ਗੱਲ ਕਰੀਏ ਜੇ ਅੱਜ ਪੰਥ ਨਾਲ ਡਟ ਕੇ ਖੜੇ ਦਾ ਸ਼ਰੋਮਣੀ ਕਾਲੀਯਲ ਖੜਾ ਸਰ ਸੁਖਬੀਰ ਸਿੰਘ ਬਾਦਲ ਖੜੇ ਨੇ ਤੋਂ ਸਾਨੂੰ ਪੰਥ ਸ਼ਰੋਮਣੀ ਪੰਜਾਬ ਪਹਿਲਾਂ ਸ਼ਰੋਮਣੀ ਕਾਲੀਯਲ ਦੀ ਦੀ ਮੈਸਮਾ ਪਹਿਲਾਂ ਤੇ ਦੂਜੀਆਂ ਜਥੇਬੰਦੀਆਂ ਬਾਦ ਨੇ ਤੋਂ ਇਸ ਕਰਕੇ ਸਾਰਿਆਂ ਨੇ ਮਤਾ ਪਾਇਆ ਕਿ ਅਸੀਂ ਸਾਫ਼ ਸਰਵਿਸ ਵਾਲ ਦੇ ਪਰਤੇ ਕਰਿਆ ਤਾਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਅੱਜ ਸਮੁੱਚੇ ਦਿਲਾ ਫਤਿਹਗੜ੍ਹ ਸਾਹਿਬ ਦੇ ਦੋਨੋਂ ਪ੍ਰਧਾਨ ਸਾਹਿਬਾਨ ਦੇ ਜਵਾਈ ਦੇ ਵਿੱਚ ਸਰਵਜੀਤ ਸਿੰਘ ਜੀ ਜੇ ਪ੍ਰਧਾਨ ਯੂਨਸ ਅਕਾਲੀ ਗੱਲ ਔਰ ਤਿੰਨੋਂ ਹਲਕਾ ਇੰਚਾਰਜ ਔਰ ਤਿੰਨੋਂ ਹਲਕਿਆਂ ਦੀ ਜਿਹੜੀ ਜਥੇਬੰਦੀ ਸਰਕਲ ਪ੍ਰਧਾਨ ਸਾਹਿਬਾਨ ਲੀਡਰਸ਼ਿਪ ਇੱਥੇ ਹਾਜ਼ਰ ਹੋਈ ਔਰ ਅੱਜ ਇੱਕ ਸਾਰਿਆਂ ਨੇ ਸਰਬਸੰਮਤੀ ਨਾਲ ਇਹ ਗੱਲ ਕਹੀ ਕਿ ਅਸੀਂ ਪਾਰਟੀ ਪ੍ਰਧਾਨ ਸਾਹਿਬ ਸੁਖਵੀਰ ਸਿੰਘ ਜੀ ਬਾਦਲ ਸਾਹਿਬ ਉਹਨਾਂ ਦੇ ਨਾਲ ਡਟ ਕੇ ਖੜੇ ਆ ਜੋ ਉਹਨਾਂ ਨੇ ਫੈਸਲੇ ਲਏ ਤਰ੍ਹਾਂ ਦੇ ਫੈਸਲੇ ਲਏ ਆ ਕਿ ਮੈਂ ਪੰਜਾਬ ਦੇ ਹਿੱਤਾਂ ਦੇ ਨਾਲ ਆ ਮੈਂ ਕਿਸਾਨਾਂ ਦੇ ਹਿੱਤਾਂ ਦੇ ਨਾਲ ਆ ਖੇਤ ਮਜ਼ਦੂਰਾਂ ਦੇ ਹਿੱਤਾਂ ਦੇ ਨਾਲ ਆ ਔਰ ਪੰਜਾਬ ਦੇ ਲੋਕਾਂ ਦੇ ਨਾਲ ਆ ਉਹ ਜਿਹੜੇ ਅਸੂਲਨ ਫੈਸਲੇ ਆ ਉਹਨਾਂ ਤੇ ਡਟ ਕੇ ਪੈਰਾ ਉਹ ਦੇ ਰਹੇ ਨੇ ਇਸ ਕਰਕੇ ਸਾਰੀ ਸੰਗਤ ਜਿਹੜੀ ਹੈ ਤੇ ਜਿਲਾ ਫਤਿਹਗੁਰ ਸਾਹਿਬ ਦੀ ਡਟ ਕੇ ਉਹਨਾਂ ਦੇ ਨਾਲ ਖੜੀ ਹੋਈ ਹੈ ਔਰ ਉਹਨਾਂ ਨੇ ਜਿਹੜੀ ਪੰਜਾਬ ਵਿੱਚ ਉਹ ਯਾਤਰਾ ਕੀਤੀ ਉਹਦੀ ਵੀ ਇਹ ਸਲਾਹਣਾ ਹੋਈ ਕਿ ਉਹਨਾਂ ਨੇ ਬਹੁਤ ਮਿਹਨਤ ਕੀਤੀ ਲੋਕਾਂ ਨੇ ਬੜਾ ਸਾਥ ਦਿੱਤਾ ਔਰ ਇੱਕ ਮਾਹੌਲ ਪੈਦਾ ਹੋ ਗਿਆ ਕਿ ਬੀਜੇਪੀ ਨੂੰ ਹਰਾਉਣਾ ਹੈ ਇਸ ਕਰਕੇ ਇਹ ਜਿਹੜਾ ਹੋ ਗਿਆ ਅੱਗੇ ਤੋਂ ਮੈਂ ਸਮਝਦਾ ਕਿ ਵਿਧਾਨ ਸਭਾ ਦੇ ਵਿੱਚ ਜੋ ਵਰਕਰ ਕਹਿ ਰਹੇ ਨੇ ਵਰਕਰਾਂ ਤੋਂ ਫੀਡਬੈਕ ਹੈ ਕਿ ਵਿਧਾਨ ਸਭਾ ਦੇ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਹੋਏਗੀ ਔਰ ਸਾਰਿਆਂ ਨੂੰ ਬੇਨਤੀ ਵੀ ਕੀਤੀ ਹੈ ਵੀ ਡਟ ਕੇ ਮਿਹਨਤ ਕਰੋ ਕੋਈ ਕਿਸੇ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਕੋਈ ਕੰਮ ਦੀ ਲੋੜ ਨਹੀਂ ਡਾਕਟਰ ਕ੍ਰਿਮੇ ਨੂੰ ਤੋਪਾਂ ਕਰੀਏ ਜਿੰਨਾ ਹਾਰਾ ਹੁੰਦੀਆਂ ਨਹੀਂ ਅੱਗੇ ਤੋਂ ਫਤਿਹ ਹੋਊਗੀ ਬੈਗਰੂਦੀ ਦਾ ਖਾਲਸਾ ਬੈਗਰੂਦੀ ਦਾ ਅੱਜ ਜਿਲ੍ਹਾ ਅਕਾਲੀ ਜਥਾ ਸ਼੍ਰੀ ਫਟੇਗੜ ਸਾਹਿਬ ਦੀ ਮੀਟਿੰਗ ਫਟੇਗੜ ਸਾਹਿਬ ਵਿਕੇ ਹੋਈ ਆ ਜਿਸ ਦੇ ਵਿੱਚ ਸਮੁੱਚੇ ਜ਼ਿਲ੍ਹੇ ਦੇ ਹਲਕਿਆਂ ਦੇ ਹਲਕਾ ਹਲਕਾ ਸੇਵਾ ਮੁਖ ਸੇਵਾਦਾਰ ਐਸਡੀਪੀ ਦੇ ਮੈਂਬਰ ਸਹਿਬਾਨ ਜੁਫ ਅਕਾਲੀ ਦਲ ਇਸਤਰੀ ਅਕਾਲੀ ਦਲ ਤੇ ਅਕਾਲੀ ਦਲ ਦੇ ਸਮੁੱਚੇ ਅਹੁਦੇਦਾਰ ਸਹਿਬਾਨ ਸ਼ਾਮਲ ਹੋਏ ਨੇ ਜਿਨ੍ਹਾਂ ਨੇ ਜਿਹੜੇ ਕੁਝ ਦਿਨ ਤੋਂ ਪਾਰਟੀ ਵਿਰੋਧੀਆਂ ਗਤੀਵਿਧੀਆਂ ਕਰ ਰਹੇ ਨੇ ਸਾਡੇ ਸੀਨੀਅਰ ਲੀਡਰ ਉਹਨਾਂ ਦੀ ਉਰਜਾ ਵਿੱਚ ਨਖੇਧੀ ਕੀਤੀ ਹੈ ਅਤੇ ਪਾਰਟੀ ਨੂੰ ਪ੍ਰਧਾਨ ਦੇ ਸਦਾ ਸੁਖਵੀਰ ਸਿੰਘ ਬਾਦਲ ਜੀ ਦੇ ਨਾਲ ਖੜਨ ਦਾ ਫੈਸਲਾ ਕੀਤਾ ਹੈ ਕਿਉਂਕਿ ਜਿਹੜੀ ਉਹਨਾਂ ਦੀ ਉੱਚ ਬੜੀ ਬੜੀ ਸੋਚ ਹੈ ਤੇ ਮਿਹਨਤੀ ਅਕਾਲੀ ਦਲ ਦੇ ਪ੍ਰਧਾਨ ਨੇ ਬਾਹਰਲੀਆਂ ਤਾਕਤਾਂ ਨਾਲ ਰੜ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਪਾੜੋ ਫੀੜ ਕਰਨ ਦਾ ਜਿਹੜਾ ਆਪਣੇ ਕੋਸ਼ਿਸ਼ ਕੀਤੀ ਰਿਹਾ ਉਹ ਸਾਰੀ ਜਥੇਬੰਦੀ ਨੇ ਨਖੇਧੀ ਕੀਤੀ ਹੈ